ਦੋਨਾਂ ਦਾ 30000 ਰੁਪਏ ਦਾ
ਬਾਪੂ ਨਾ ਕਹਿ ਬਾਪੂ ਨਾ
ਨਹੀਂ ਜਿੰਨਾ ਕੱਚਾ ਬਣਾ ਮੰਗ
ਇਹ ਕੱਚਾ ਹੀ ਯਾਰ ਹੋ ਗਈ ਯਾਰ।
ਤੁਸੀਂ ਵੀ ਲੜਦੇ ਲਵੇ ਲਾ ਕੇ ਗੱਲ ਕਰੋ।
ਪਰਲੇ ਪਾਸੇ ਹੋਈ।
ਯਾਰ ਯਾਰ ਕਿ ਕਿਹੜਾ ਕਰਦੇ ਆ ਯਾਰ ਨਹੀਂ ਤੇ ਦੁਬਾਰਾ
ਹਾਂ ਨਹੀਂ ਤੂੰ ਯਾਰ ਦੇ ਦੋਨੇ।
ਨਹੀਂ।
ਤੇਰੇ ਵਿੱਚ ਹੀ ਮਾਰਾ
ਪੱਕਾ ਮੰਗ ਮਿੱਠੂ।
ਉਹ ਪੱਕਾ ਹੀ ਹੈ ਕਿ ਪੱਕਾ ਕੱਚਾ ਹੈ
ਉਹ ਤੁਸੀਂ ਮੇਰੇ ਬਾਪ ਪਰਾ ਵਗ ਜਾਓ।
ਚਲੇ ਤਾਂ ਬਾਗੇ ਤੂੰ ਸੌਦਾ
ਉਹਨਾਂ ਲਾਇਆ ਹੋਰ
ਉਧਰ ਜਾਈ ਮੜਾ
ਕਰ
ਫਿਰ
ਇੱਧਰ ਇੱਧਰ।
ਪੱਕਾ ਮੁੱਲ ਲਾ ਤੂੰ ਵੀ
ਦੱਸ ਵੀ ਪੱਕਾ ਕੀ ਕੀ ਲਾਵਾਂ
ਨਹੀਂ ਕਿਹੜਾ ਹਿਸਾਬ ਨਾਲ?
ਕਿਹੜਾ ਹਿਸਾਬ ਆ ਉਹ ਵੀ ਸਾਨੂੰ ਦੱਸ ਦੇ।
ਕੱਤੀ ਕਿਹੜਾ ਹਿਸਾਬ ਆ?
ਸਾਢੇ ਪੰਦਰਾਂ ਪੰਦਰਾਂ।
ਪਹਿਲਾਂ ਕੀ ਲਾਉਣਾ ਹੁਣ ਤੂੰ ਕੀ ਲਾਉਣਾ
ਯਾਰ ਮੈਂ ਨੀ ਵੇਚਣਾ ਹੀ ਨਹੀਂ ਵੇਚਣਾ ਹੀ ਨਹੀਂ ਯਾਰ।
ਨਾਲ ਉਹ ਵੀ ਪਾਇਆ ਹੈ
ਉਹ ਨਾਲ ਉਹ ਵੀ ਪਾਇਆ ਬਾਈ।
ਸਾਢੇ ਨਹੀਂ, ਪਹਿਲਾਂ ਮੈਂ 30 ਲਾਇਆ ਤੀ 30 ਲੱਖ ਹਜ਼ਾਰ, ਫਿਰ ਤਾਂ 31 ਹੋ ਗਿਆ।
ਇਹ ਤਾਂ ਪੈਸੇ ਪਾਈ ਜਾਂਦਾ ਹਲੇ
ਅੱਛਾ ਪਾ ਪਾ।
31 ਹੋ ਗਿਆ।
ਹਜ਼ਾਰ ਹੋਰ ਪਾ ਲਾ।
ਹੁਣ ਪਹਿਲਾਂ ਕੀ ਕਰਕੇ ਗਿਆ ਸੀ ਖੇਡਾਂ?
ਉਹਦਾ ਕੱਲੇ ਤੇ ਲਾਇਆ ਸੀ ਬਾਬਾ।
ਕੱਲੇ ਤੇ ਲਾ ਕੇ ਗਿਆ ਤੀ ਹਾਂ, ਦੋਨਾਂ ਦੀ।
ਅੱਛਾ ਹੁਣ ਦੋਨੋਂ ਦੇ ਕਰਦਾ। ਚਲੋ ਕਰ ਲਾ, ਦੋਨਾਂ ਨਾਲ ਵੀ ਕਰੀਦਾ ਚੱਲ ਆ।
ਦੋ ਦੋਨੇ ਇਕੱਠੀ
ਕਰ ਲੈ ਕਰ ਲੈ ਕਰ ਲੈ
ਜਿੱਧਰ ਮਰਜੀ ਭੱਜ ਚੱਲ
ਕਰ ਲੈ ਕਿਤੇ ਮਰਜ਼ੀ ਭੱਜ ਲਾ
ਹਾਂ, ਦੱਸ ਫਿਰ ਦੋਨੇ ਕਿੰਨੇ ਦੇ ਕਰਨਾ ਤੂੰ?
ਹੈ
ਤੁਸੀਂ ਦੱਸ ਦੋ ਗਿਆਨੀ।
ਤੁਸੀਂ ਦੱਸ ਦਿਓ।
ਨਾ ਤੂੰ ਦੱਸ ਯਾਰ, ਸਹੀ ਗੱਲ ਕਰ ਲੈਣਾ ਯਾਰ ਤੂੰ
ਐ ਕੀ ਗੱਲ ਕਮਾਂ?
ਹਾਂ
ਹਾਂ ਕਰਾਈ।
ਬਾਈ ਬਾਈ ਹਜ਼ਾਰ ਨੂੰ ਲੈ ਜਾ ਬਾਈ ਜੂ ਥੱਲੇ ਨਹੀਂ ਯਾਰ ਕੱਲ ਨਾ ਕਰੀ।
44000 ਦੀ ਗੱਲ ਹੈ।
ਚੱਲ ਜੀ।
ਉਹ ਨਹੀਂ ਮੰਨਦੇ ਬਈ।
ਮਨਾ ਇਹਨਾਂ ਨੂੰ ਵੀ ਮਨਾ ਵਿਚਾਰਿਆਂ ਨੂੰ।
ਮਨਾ ਯਾਰ।
ਐ ਨਹੀਂ ਮੰਨਦੇ, ਮਨਾਉਣੇ ਪੈਣਗੇ।
ਇਹ ਨਹੀਂ ਮੰਨਦੇ
ਹਾਂ, ਅਸੀਂ ਵੀ ਕਿੰਨੇ ਘਟੇ ਆ।
ਮਿੱਠੂ ਉਹਨਾਂ ਨੂੰ ਲੈ ਗਿਆ ਤੇ ਇਹਨਾਂ ਨੂੰ ਵੀ ਲੈ ਗਿਆ
ਇਹ ਸਹੀ ਮਾਰੀ ਜਾਂਦੇ ਯਾਰ
ਇਹਦਾ ਸਿਰ ਮਾਰਿਆ ਢੋਲ ਵਾਂਗੂ।
ਅੱਠ ਹਜ਼ਾਰ ਘਟ ਗਏ
ਉਹ ਇਹ ਸਾਨੂੰ ਮੈਂ ਕਿਹਾ ਇੱਥੇ ਮਾਰਾ ਹੱਡਾ ਖੜ ਜਾ, ਕੋਈ ਗੱਲ ਨਹੀਂ, ਇਹ ਵੀ ਭਾਰੀ ਆ ਬੱਕਦਾ
ਇਹਨੂੰ ਤਾਂ ਦੇਖੀ ਜਾਂਦੇ ਆਪਾਂ ਉਹਨੂੰ ਵੀ ਦੇਖੋ ਮਾੜਾ ਜਿਹਾ।
ਹਾਂ, ਉਹ ਲਵੇ ਖੜਾ ਮਾੜਿਆ ਮਿੱਠੂ ਲਵੇ ਤਾਂ ਖੜਾ
ਖੜ ਜਾ ਜਿਸ
ਉਹ ਹਿਸਾਬ ਨਾਲ
ਪੂਰੇ ਭਾਰੇ ਆ
ਨੂੰ ਮੈਂ ਕਿਹਾ ਇੱਥੇ ਹੱਟ ਮਾਰਾਂ
ਲੱਗਦਾ ਰੇਟ ਕਿਤਨਾ ਕਹੀ ਦੋ
ਲਵੇ ਤਾਂ ਖੜਾ। ਉਹ ਬੱਕਰਾ ਲਵੇ ਖੜਾ
ਕੀ ਕਿਹਾ ਤੈਨੂੰ? ਤੂੰ ਕਹਿ, ਤੂੰ ਵੀ ਕਹਿ, ਤੈਨੂੰ ਵੀ ਪਤਾ ਬੱਕਰੇ ਕਿੰਨੇ ਦੇ ਨੇ
ਇਹ ਤਾਂ ਕਹਿੰਦੇ ਬੱਤੀ ਹਜ਼ਾਰ ਨੇ ਲੱਗ ਦੇ ਯਾਰ।
32000 ਦੇ, 32000 ਦੇ ਕਿਸ ਕਿਵੇਂ ਬਣਦੇ? ਤੂੰ ਵੀ ਲਾ ਪੱਕਾ ਮੁੱਲ ਕਿ ਨਹੀਂ ਵੀ ਕਹਿ ਕੇ ਰਹੂੰ ਅਗਲੇ ਨੂੰ।
ਇੰਨਾ ਧੱਕਾ ਤੁਸੀਂ ਨਾ ਕਰੋ ਯਾਰ
ਤੁਸੀਂ ਬਾਈ ਮੁੱਲ ਲਾਓ, ਮੁੱਲ ਤੇ ਮਿਲਣਗੇ, ਅਗਲਾ ਪਾਲਦਾ, ਅਗਲਾ ਸਾਰਾ ਕੁਝ ਕਰੇ ਵੀ।
ਉਹ ਲਾ ਜੀ ਅਸੀਂ ਕਿਹੜੇ
ਹਾਂ
ਤੁਸੀਂ ਵੀ
ਕਹਿੰਦੇ ਨਹੀਂ ਪਾਲਦਾ
ਭਰਾ ਵੇ ਜਿਹੜੇ ਜਿਹੜੇ ਏਡਾ ਲੈ ਕੇ ਗਏ ਸੀ 11
ਬਸ ਫਿਰ
ਉਹ ਬਾਬਾ ਜੀ, ਅਸੀਂ ਕਿਹੜੇ ਨਾ ਕਦੇ
12
ਯਾਰ ਜਿਸ ਨੂੰ ਮੈਂ ਕਿਹਾਗਾ ਤੂੰ ਖੜ ਜਾ ਉਹ ਜਿਸ ਨੂੰ ਮੈਂ ਕਿਹਾਗਾ ਉਸੇ ਮੰਨ ਕੇ ਠੀਕ ਹੈ ਯਾਰ।
ਉਹ ਛੋਟੇ ਲੈਂਦੇ ਫਿਰ ਹੀ ਪਾਲ ਕੇ ਵੱਡੇ ਹੁੰਦੇ ਹੀ
ਕਰਦੇ ਉੱਥੇ ਕਰਦੇ ਥਾਪੀ ਮਾਰ ਕੇ।
ਸਾਪੀ ਮੈਂ ਕਹਿੰਦਾ ਯਾਰ ਤੂੰ ਨਾ ਇੱਧਰ ਤੇ ਤੂੰ ਚੱਲੇਗਾ।
ਨਹੀਂ ਮਜੀ
ਚੱਲੂਗਾ
ਚੱਲਾਂਗੇ
ਕਿਵੇਂ ਚੱਲ
ਚੱਲੂ।
ਤੇ ਪੂਰੇ 35000 ਦੇ।
ਉਹ ਥਾਪੀ ਮਾਰ ਦੇ ਹੁਣ
ਪੱਕੀ ਗੱਲ ਹੈ ਹੁਣ ਬਸ ਫਿਰ ਗੱਲ ਹੈ ਤਾਂ ਠੀਕ ਹੈ।
ਆ ਨੋਟ ਜੇਬ ਚ ਪਾਪਾ ਹੁਣ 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 ਕੱਢਣੇ।
ਬਸ ਫਿਰ ਬਸ ਹੁਣ ਠੀਕ ਹੈ।
ਹੁਣ ਕੱਢਣੇ।
ਹਾਂ ਬਾਈ, ਚੱਲਦੇ ਨੇ।
ਨਹੀਂ
ਆ ਮੈਂ ਉਹਦੀ ਗੱਲ ਤਾਂ ਨਹੀਂ ਟਾਲਦਾ ਉਹ ਮੈਂ
ਬਾਈ ਓਏ
ਖੜ ਜਾ
ਮਾਨ ਰੱਖਿਆ ਇਹਨਾਂ ਦਾ।
ਨਾਲ ਰੱਖਦਾ ਸਾਡੇ ਤੋਂ ਬਿਨਾਂ ਹੀ
ਦਿਓ ਬਾਈ ਹੁਣ।
ਖੜ ਜਾ ਹੁਣ ਹੁਣ ਕੱਢਣੇ।
ਠੀਕ ਆ ਫਿਰ ਨਹੀਂ ਠੀਕ ਆ ਬਾਈ ਬੋਲ
ਗੱਲ ਸਿਰੇ ਰੱਖਦੀ ਇਸ ਤੋਂ ਉੱਪਰ ਤਾਂ ਬਸ ਜੈ ਮਾਤਾ ਦੀ ਆ
ਨਾ ਬਈ ਦੋਨੇ ਚੱਲਣਗੇ
ਨਹੀਂ, ਦੋ ਦੋ
ਜੋੜਾ ਲੈਣਾ ਜੋੜੀ ਲੈਣੀ
ਹੁਣ
ਕੱਲਾ ਨਹੀਂ
ਫਿਰ ਦੋਨਾਂ ਦਾ ਰੇਟ ਜੋੜੇ ਦਾ ਦੱਸਿਆ।
ਜਦੋਂ ਗੱਲੀ ਇਹ ਬਈ ਕਹਿੰਦੇ ਹਟ ਜਾ, ਇਹ ਕਹਿੰਦੇ ਗੱਲਾਂ ਦੇ ਯਾਰ।
ਨਹੀਂ, ਕੱਲਾ ਨਹੀਂ ਚਾਹੀਦਾ ਜੀ, ਕੱਲਾ ਨਹੀਂ ਚਾਹੀਦਾ।
ਸਾਨੂੰ ਜੋੜਾ ਚਾਹੀਦਾ ਦੋਨੋਂ ਨਾਲ ਬਲੇ
ਹੋਈ ਜਾਂਦਾ ਯਾਰ
ਉਹ ਅਸੀਂ ਤਾਂ ਸੁੱਖਾ ਨਾਲ ਦੇਣਾ ਹੈ ਯਾਰ।
ਜੋੜੇ ਲੈਣੇ ਨੇ ਦੋਏ ਦੱਸ ਦੋ ਬਾਈ ਫਿਰ ਤੂੰ
ਇਹ ਬਈ ਜੋੜਾ ਮੰਗਦਾ ਯਾਰ
ਅਸੀਂ ਨਾਲ ਹੀ ਜੋੜਾ ਲੈ ਕੇ
ਉਹ ਹੁਣ ਬਾਬਾ ਇੱਕ 18 ਇੱਕ 17 ਹੋ ਗਿਆ ਯਾਰ 35 ਹੋ ਗਏ ਘੱਟ ਹੈ
35 ਲਾ ਰਹੇ ਨੇ ਤੁਹਾਨੇ 44 ਕਹਿੰਦੇ ਹੋ ਤੁਸੀਂ ਵੀ ਹਟੋ ਮਿਟੋ ਅਸੀਂ
ਬਹੁਤ ਹੈ
ਹਾਂ।
ਮੰਨਣਗੇ ਮਾੜਾ
ਉਹ 18 ਤੇ 17 35 ਹੋ ਗਏ ਹੋਰ ਕੀ ਲੈਣਾ ਹੈ?
ਬਹੁਤ ਜ਼ਿਆਦਾ ਹੈ।
ਭਾਈ ਸੌਦਾ ਹਟ ਮਿਟ ਕਿਉਂ ਹੁੰਦਾ ਹੁੰਦਾ।
ਬਿਲਕੁਲ ਜਾਇਜ਼ ਲੱਗਿਆ ਹੈ।
18 ਇਹਦਾ ਲੱਗ ਗਿਆ 17 ਉਹਦਾ ਲੱਗ ਗਿਆ ਹੋਰ ਕੀ
ਉਹ ਤਾਂ ਭਾਵੇਂ ਇੱਥੇ 3-3 ਲੱਖ ਦੇ ਬੱਕਰੇ।
ਪੱਕੇ ਪੈਸੇ ਲੱਗੇ ਹੁਣ ਬਾਕੀ ਦੇਖ ਲਓ।